ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel R G K T V ਉੱਤੇ। ਅੱਜ ਆਪਾਂ ਪਹੁੰਚੇ ਸੀਗੇ ਖਨੌਰੀ ਬਾਰਡਰ ਤੇ ਤੇ ਉੱਥੇ ਬਾਈ ਦਾ Khumba ਦਾ farm ਹੈ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ।
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ ਵੀਰ ਜੀ।
ਤੇ ਅੱਜ ਆਪਾਂ ਇਹ ਪਿੰਡ ਕਿਹੜਾ ਪਿੰਡ ਦੱਸ ਦਿਓ ਸਾਨੂੰ।
ਰੇਵਰ ਪਿੰਡ ਹੈ ਵੀਰ ਜੀ।
ਠੀਕ ਹੈ, ਤੇ ਮਤਲਬ ਜੋ ਤੁਸੀਂ Khumba ਨੇ, ਤੁਹਾਡਾ ਨਾਮ?
ਹਾਂਜੀ। ਸੋਮਦੀਪ ਜੀ।
ਹਾਂ, ਜੋ ਤੁਸੀਂ Khumba ਦੀ ਖੇਤੀ ਕਰਦੇ ਹੋ, ਇਹਦੇ ਵਾਸਤੇ ਸਾਨੂੰ ਕਿਸਾਨਾਂ ਨੂੰ ਇਹ ਦੱਸੋ ਪੂਰਾ ਖੁੱਲ੍ਹ ਕੇ, ਤੇ ਆਪਾਂ ਨਾਲ ਦੀ ਨਾਲ ਦਿਖਾਉਂਦੇ ਹਾਂ।
ਹਾਂਜੀ, ਇੱਧਰ।
ਤੇ ਇਹ ਵੀਰੇ ਜਿਹੜੀ Khumba ਦੀ ਖੇਤੀ ਹੈ, ਇਹਦਾ ਮਤਲਬ ਤੁਸੀਂ ਇਹ ਕਦੋਂ ਕਿਹੜੇ ਸਮੇਂ 'ਚ ਆਪਾਂ ਨੂੰ ਸ਼ੁਰੂ ਕਰਨੀ ਪੈਂਦੀ ਹੈ?
ਹਾਂਜੀ ਵੀਰ ਜੀ। ਇਹ ਵੀਰ ਜੀ ਨੌਵਾਂ ਮਹੀਨਾ ਤੇ ਸਟਾਰਟ ਕਰਨੀ ਹੈ।
ਠੀਕ ਹੈ, ਤੇ ਇਹ ਕਿਹੜੀ ਕਿਹੜੀ ਵੈਰਾਈਟੀ ਤੁਸੀਂ ਲਾਉਂਦੇ ਹੋਗੇ?
ਹਾਂਜੀ। ਅਸੀਂ ਬਟਨ Masrom ਲਾਉਂਦੇ ਹਾਂ।
ਬਟਨ Masrom, ਠੀਕ ਹੈ ਠੀਕ ਹੈ।
ਹਾਂਜੀ।
ਤੇ ਲਓ ਵੀ ਦਿਖਾ ਦੇ ਰਵੀ ਸਾਰੇ, ਬਹੁਤ ਵਧੀਆ।
ਹਾਂਜੀ, ਦੇਖੋ।
ਦੇਖੋ ਇਹਦਾ ਵੀਰੇ ਤੁਸੀਂ ਜਦੋਂ ਮਤਲਬ ਸੇਲ ਕਰਦੇ ਹੋਗੇ, ਤੁਸੀਂ ਤੁਸੀਂ ਕਿੱਥੇ ਜਾ ਕੇ ਸੇਲ ਕਰਦੇ ਹੋ ਇਹਨੂੰ?
ਹਾਂਜੀ ਵੀਰ ਜੀ, ਲੁਧਿਆਣੇ ਜਾ ਕੇ ਕਰਦੇ ਹਾਂ ਵੀਰ ਜੀ।
ਲੁਧਿਆਣੇ ਸੇਲ ਹੁੰਦੀ ਹੈ ਤੁਹਾਡੀ।
ਹਾਂਜੀ ਵੀਰ ਜੀ।
ਠੀਕ ਹੈ। ਇਹ ਤੁਸੀਂ ਜੋ ਇਹ ਕਿੱਤਾ ਹੈਗਾ, ਇਹ ਕਿੱਤੇ ਨਾਲ ਤੁਸੀਂ ਕਿੰਨੇ ਸਮੇਂ ਤੋਂ ਜੁੜੇ ਹੋਏ ਹੋ?
ਇਹ ਵੀਰ ਜੀ ਨੌ ਸਾਲਾਂ ਤੋਂ ਜੀ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਮਤਲਬ ਸਾਨੂੰ ਕਿਸਾਨਾਂ ਨੂੰ ਉਹ ਦੱਸੋ ਵੀ ਤੁਸੀਂ ਜੋ ਨੌ ਸਾਲਾਂ ਦੇ ਵਿੱਚ ਤੁਹਾਨੂੰ ਕੋਈ ਦਿੱਕਤਾਂ ਆਈਆਂ ਨੇ, ਪਰੇਸ਼ਾਨੀਆਂ ਆਈਆਂ ਨੇ?
ਨਹੀਂ ਵੀਰ ਜੀ, ਕੋਈ ਦਿੱਕਤ ਨਹੀਂ ਹੈ ਇਹਦੇ Masrom ਦੇ ਵਿੱਚ ਜੀ।
ਠੀਕ ਹੈ ਠੀਕ ਹੈ।
ਹਾਂਜੀ।
ਤੇ ਮਤਲਬ ਜੋ ਤੁਸੀਂ ਆਹ ਨੀਚੇ ਲਿਫਾਫਾ ਵਗੈਰਾ ਚਲਾਉਂਦੇ ਹੋ ਸਾਰਾ, ਇਹ ਕੀ ਚੀਜ਼ ਹੁੰਦੀ ਹੈ ਜਿਹੜੀ ਕ- ਤਿਆਰ ਕਰਦੇ ਹੋ ਤੁਸੀਂ?
ਇਹ ਜੀ ਤੂੜੀ ਹੁੰਦੀ ਹੈ ਜੀ।
ਠੀਕ ਹੈ
ਤੂੜੀ ਮੇ ਜੀ ਕਈ ਵੈਰਾਈਟੀ ਪੈਂਦੀ ਹੈ, ਜਿਵੇਂ ਜਿਪਸਮ ਹੋ ਗਿਆ, ਪਟਾਸ ਹੋ ਗਿਆ, ਸੁਪਰ ਹੋ ਗਿਆ, ਚੋਕਰ ਹੋ ਗਿਆ।
ਠੀਕ ਹੈ।
ਹਾਂਜੀ।
ਤੇ ਉਹ ਮਤਲਬ ਕਿਸ ਤਰ੍ਹਾਂ ਕਿੰਨਾ ਚਿਰ ਚ ਤਿਆਰ ਹੋ ਜਾਂਦੀ ਹੈ ਇਹ?
ਮੁਰਗਾ ਦੀ ਮੀਟ ਹੋ ਗਈ। ਇੱਕ ਮਹੀਨਾ ਤੇ ਜੀ।
ਇੱਕ ਮਹੀਨੇ 'ਚ ਤਿਆਰ ਹੋ ਜਾਂਦੇ ਹੋ।
ਹਾਂਜੀ।
ਜਦੋਂ ਇਹਦਾ ਬੀਜ ਵਗੈਰਾ ਹੈਗਾ, ਤੁਸੀਂ ਉਹ ਕਿੱਥੋਂ ਲੈ ਕੇ ਆਉਂਦੇ ਹੋ?
ਹਾਂਜੀ, ਅਸੀਂ ਲੈ ਕੇ ਆਉਂਦੇ ਹਾਂ ਹਿਸਾਰ ਸੇ।
ਹਿਸਾਰ ਸੇ।
ਹਾਂਜੀ।
ਠੀਕ ਹੈ। ਤੇ ਮਤਲਬ ਇਹ ਤੁਸੀਂ ਕਿੰਨੇ, ਤੁਹਾਨੂੰ ਇਹਦਾ ਲੇਬਰ ਵਾਸਤੇ ਕਿੰਨੀ ਕੁ ਲੋੜ ਪੈਂਦੀ ਹੈਗੀ?
ਜਿਸ ਤਰ੍ਹਾਂ ਵੀਰ ਜੀ ਸੌ ਕੁਇੰਟਲ ਤੂੜੀ ਹੈ ਜੀ, ਉਹਦੇ ਵਿੱਚ ਜੀ ਤਿੰਨ ਲੇਡੀਜ਼ ਜੀ ਔਰ ਦੋ ਬੰਦੇ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਤੇ ਮਤਲਬ ਹੁਣ ਇਹ ਕਿੰਨਾ ਚਿਰ ਚੱਲਦੀ ਹੈ ਵੀਰੇ ਇਹ?
ਇਹ ਦੇਖ ਲਓ ਵੀਰ ਜੀ, ਨੌਵਾਂ ਤੇ ਕੀ ਬਿਜਾਈ ਹੈ ਜੀ, ਦਸਵਾਂ, ਗਿਆਰਵਾਂ, ਬਾਰ੍ਹਵਾਂ, ਪਹਿਲਾ, ਦੂਜਾ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਨੇ ਇਹ ਮਤਲਬ ਇਹਨੂੰ ਕੀ ਕਹਿੰਦੇ ਨੇ ਇਹ ਚੀਜ਼ ਨੂੰ? Vermi compost, Compost.
compost. ਹਾਂਜੀ।
ਠੀਕ ਹੈ, ਕੰਪੋਸਟ ਕਹਿੰਦੇ ਹੋ। ਇਹ ਕੰਪੋਸਟ ਜਦੋਂ ਤਿਆਰ ਕਰ ਲਈ ਤੁਸੀਂ, ਮਾੜਾ ਜਿਹਾ ਇਹਨੂੰ ਵਿਧੀ ਦੱਸੋ ਵੀ ਇਹ ਕਿਵੇਂ ਕਿਵੇਂ ਮਤਲਬ ਤੁਸੀਂ ਇਹਨੂੰ ਆਹ ਸਾਰਾ ਬਣਾਉਣੇ ਹੋਗੇ।
ਹਾਂਜੀ। ਇਹਦੇ ਨਾਲ ਜੀ ਵੀਰ ਜੀ ਪਹਿਲਾਂ ਤਾਂ ਫਰਸ਼ ਬਣਾਉਂਦੇ ਹਾਂ ਇਹਦਾ, ਫਿਰ ਪਾਣੀ ਮਾਰਦੇ ਹਾਂ ਇਹਦੇ ਵਿੱਚ, ਪਾਣੀ ਨਾਲ ਇਹਨੂੰ ਤਰ ਕਰਦੇ ਹਾਂ ਥੱਲੇ ਤੱਕ।
ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ
ਫਿਰ ਵੀਰ ਜੀ ਇਹਦੀ ਕਾਟ ਮਾਰਦੇ ਹਾਂ, ਮਾਲ ਚੜਾ ਕੇ ਇਹਦੇ ਉੱਤੇ, ਜੈਸੇ ਜਿਪਸਮ ਹੋ ਗਿਆ, ਪਟਾਸ ਹੋ ਗਿਆ, ਸੁਪਰ ਹੋ ਗਿਆ, ਚੋਕਰ ਹੋ ਗਿਆ, ਮੁਰਗਾ ਦੀ ਬੀਟ ਹੋ ਗਈ।
ਠੀਕ ਹੈ ਠੀਕ, ਹਾਂਜੀ ਹਾਂਜੀ, ਠੀਕ ਹੈ ਜੀ
ਇਹ ਨੌ ਪਲਟੀ ਲੱਗਦੀ ਹੈ ਜੀ, ਦਸਵੀਂ ਪਲਟੀ ਤੇ ਤਿਆਰ ਹੁੰਦੀ ਹੈ।
ਠੀਕ ਹੈ ਜੀ ਠੀਕ ਹੈ ਜੀ
ਹਾਂਜੀ, ਹਰ ਤਿੰਨ ਦਿਨ ਬਾਅਦ ਪਲਟੀ ਲੱਗਦੀ ਹੈ ਜੀ।
ਠੀਕ ਹੈ ਠੀਕ ਹੈ।
ਤੇ ਮਤਲਬ ਬਹੁਤ ਮਿਹਨਤ ਵਾਲਾ ਕੰਮ ਹੈਗਾ।
ਹਾਂਜੀ ਹਾਂਜੀ ਹਾਂਜੀ।
ਇਹ ਵੀਰੇ ਤੁਸੀਂ ਮਤਲਬ ਇਹ ਕਿੰਨੇ ਮਤਲਬ ਬੈੱਡ ਬੈੱਡ ਬਣਾਉਂਦੇ ਹੋ, ਕਿੰਨੇ ਬੈੱਡ ਇਹਨੂੰ ਬੈੱਡ ਕਹਿੰਦੇ ਤੁਸੀਂ?
ਹਾਂਜੀ ਹਾਂਜੀ।
ਇਹ ਕਿੰਨੇ ਬੈੱਡ ਤਿਆਰ ਕਰ ਕੀਤੇ ਹੋਏ ਨੇ ਤੁਹਾਡੇ?
ਇਹ ਦੇਖ ਲਿਓ, ਚਾਰ ਟਰੇ ਹੈ ਜੀ।
ਅੱਛਾ, ਚਾਰ ਟਰੇਆਂ ਇੱਕ ਲਾਈਨ 'ਚ ਨੇ। ਦੇਖੋ ਵੀਰ, ਵੀ ਦਿਖਾ ਦਿਓ, ਆਹ ਚਾਰ ਟਰੇਆਂ ਇਸ ਤਰ੍ਹਾਂ ਇਹ ਕਿਸਾਨ ਵੀਰ ਨੇ ਜੋ ਤਿਆਰ ਕਰਦੇ ਨੇ।
ਹਾਂਜੀ ਹਾਂ ਹਾਂਜੀ।
ਤੁਸੀਂ ਇਹ ਟੋਟਲ ਕਿੰਨੀਆਂ ਨੇ ਇਹ 'ਚ?
ਇਹਦੇ ਵਿੱਚ ਪੰਜ ਹੈ ਜੀ।
ਅੱਛਾ, ਇਹਦੇ ਵਿੱਚ ਪੰਜ ਬਣੀਆਂ ਹੋਈਆਂ ਨੇ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਵੀਰੇ ਨੇ ਜੋ ਮਤਲਬ ਇਹ ਪੱਕਾ ਮਤਲਬ ਆਪਣਾ ਟੀਨਾ ਪਾ ਕੇ ਇਹਨੂੰ ਪ੍ਰੋਪਰ ਤਿਆਰ ਕੀਤਾ ਹੋਇਆ, ਕਿਉਂਕਿ ਵਿੱਚ ਜੋ ਕਿਸਾਨ ਨੇ ਉਹ ਮਤਲਬ ਕੱਚਾ ਵੀ ਬਣਾ ਲੈਂਦੇ ਨੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਹਾਂ, ਤੇ ਇਹਨੂੰ ਵੀਰੇ ਜਿਹੜੀ ਹੀਟ ਵਗੈਰਾ ਚਾਹੀਦੀ ਹੈ ਜਾਂ ਠੰਡ ਚਾਹੀਦੀ ਹੈ, ਇਹਨੂੰ ਕਿੰਨੀ ਕੁ ਚਾਹੀਦੀ ਹੈਗੀ?
ਦੇਖੋ ਵੀਰ ਜੀ, ਜੈਸੇ ਜਨਵਰੀ ਦਾ ਮਹੀਨਾ ਹੈ ਜੀ, जनवरी का महीना में ਚਾਹੁੰਦੀ ਹੈ ਜੀ Masrom ਨਿਕਲਣ ਵਾਸਤੇ ਜੀ ਚੌਦਾਂ ਤੇ ਅਠਾਰਾਂ ਟੈਂਪਰੇਚਰ ਜੀ।
ਹੂੰ
ਹਾਂਜੀ ਹਾਂਜੀ, ਅਗਰ ਇਹ ਟੈਂਪਰੇਚਰ ਮਿਲ ਜਾਏ ਤਾਂ बढ़िया ਪ੍ਰੋਡਕਸ਼ਨ ਨਿਕਲ ਜਾਏ ਜੀ।
ਟੈਂਪਰੇਚਰ ਅਠਾਰਾਂ ਟੈਂਪਰੇਚਰ ਤੱਕ ਮਤਲਬ ਇਹ। ਠੀਕ ਹੈ, ਠੀਕ ਹੈ।
ਹਾਂਜੀ।
ਇਹਦਾ ਪ੍ਰਾਈਸ ਪ੍ਰੂਜ ਕੀ ਰੇਟ ਚੱਲਦਾ, ਕੀ ਰੇਟ ਵਿਕਿਆ ਤੁਹਾਡੀ ਇਹ?
ਅਸੀਂ ਤਾਂ ਵੀਰ ਜੀ ਪਚਾਸੀ ਦਾ ਰੇਟ ਆਇਆ ਜੀ।
ਪਚਾਸੀ ਰੁਪਏ ਕਿਲੋ।
ਪਚਾਸੀ ਰੁਪਏ ਕਿਲੋ।
ਹਾਂਜੀ,
ਠੀਕ ਹੈ,
ਜੇ ਫਿਰ ਮੰਡੀ ਤੇ ਦੇ ਕੇ ਆਉਣਾ ਕਿ ਮੰਡੀ ਤੇ ਦੇ ਕੇ ਆਉਣਾ ਕਿ ਵੇਚਦੇ ਹੋ?
ਸਟਾਰਟਿੰਗ ਸੇ ਲੈ ਕੇ ਐਂਡ ਤੱਕ ਜੀ। ਨਹੀਂ, ਮੰਡੀ ਤੇ ਦੇ ਕੇ ਆਉਂਦੇ ਹਾਂ ਜੀ।
ਠੀਕ ਹੈ, ਠੀਕ ਹੈ। ਤੇ ਮਤਲਬ ਤੁਹਾਨੂੰ ਮਤਲਬ ਇਹ ਜਿਹੜੀ ਤੁਸੀਂ ਇਹ ਜਿਵੇਂ ਆਹ ਬੈੱਡ ਬਣੇ ਹੋਏ ਨੇ, ਇਹ ਕਿੰਨੀ ਜਗ੍ਹਾ 'ਚ ਵੀਰੇ ਬਣੇ ਹੋਏ ਨੇ ਵੀਰੇ ਇਹ ਸਾਰੇ?
ਹਾਂਜੀ ਵੀਰ,
ਤੁਹਾਡੀ ਕਿੰਨੀ ਜਗ੍ਹਾ?
ਇਹ ਇਹ ਵੀਰ ਜੀ ਦੇਖ ਲਿਓ, ਛੱਤੀ ਬਾਏ ਪੰਜਾਹ ਦਾ ਜੀ।
ਛੱਤੀ ਬਾਏ ਪੰਜਾਹ ਦਾ ਬ- ਸੈ- ਉਹ ਬਣੇ ਹੋਏ ਨੇ ਬੈੱਡ 'ਚ।
ਹਾਂਜੀ ਹਾਂਜੀ
ਇਹਦੇ ਕਿੰਨੀ ਕੁ ਹੋ ਜਾਂਦੇ ਵੀਰੇ ਔਸਤਕ? ਮਤਲਬ ਤੁਸੀਂ ਜੇ ਕਹੋ ਵੀ ਹੋਰ ਫਸਲਾਂ ਦੇ ਨਾਲ, ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਜੀਰੀ ਜਾਂ ਕਣਕ ਦੇ ਮੁਕਾਬਲੇ ਜੋ ਤੁਸੀਂ ਇਹ ਕਿੱਤਾ ਕਰਦੇ ਹੋਗੇ, ਤੁਹਾਨੂੰ ਇਹਦੇ ਨਾਲ ਕੀ ਮਤਲਬ ਮੁਨਾਫਾ ਜਾਂ ਕੀ?
ਹਾਂਜੀ ਹਾਂਜੀ। देखो वीर जी, ये तो ना जी जैसे मतलब कंपोस्ट के ऊपर बात है, बढ़िया बन जाए तो जी तीस पैंतीस क्विंटल निकल जाए जी सौ में जी।
ਹੂੰ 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 ਅੱਛਾ, ਤੀਹ ਪੈਂਤੀ ਕੁਆਂਟਲ ਨਿਕਲ ਆਉਂਦੀ ਹੈ।
हाँ जी, अगर हाँ जी हाँ जी, आपकी बनाई हुई जी।
ਠੀਕ ਹੈ।
हाँ जी
ਤੇ ਮਤਲਬ ਇਹ ਕੁਆਂਟਲ ਦੇ ਹਿਸਾਬ ਨਾਲ ਮਤਲਬ ਇਹਦੇ ਨੂੰ ਖੇਤੀ ਦੂਜੀ ਖੇਤੀ ਨੂੰ ਇਹਦੇ ਮੁਨਾਫਾ ਤਾਂ ਹੈਗਾ ਹੀ ਆ ਜ਼ਿਆਦੇ।
हाँ जी हाँ जी हाँ जी हाँ जी
ਤੇ ਤੁਸੀਂ ਮਤਲਬ ਜੋ ਕਿਸਾਨ ਭਰਾ ਇਹ ਚੀਜ਼ ਇਹ ਕਿੱਤੇ ਨੂੰ ਅਪਣਾਉਣਾ ਚਾਹੁੰਦਾ, ਮਤਲਬ ਤੁਸੀਂ ਹਰਿਆਣੇ ਦੇ ਵਿੱਚੋਂ, ਅਸੀਂ ਪੰਜਾਬ ਦੇ ਵਿੱਚੋਂ, ਤੇ ਹਰਿਆਣੇ ਦੇ ਵਿੱਚ ਕੋਈ ਪੰਜਾਬ ਦੇ ਵਿੱਚੋਂ ਅੱਜ ਕੱਲ੍ਹ ਕੋਈ ਫਰਕ ਨਹੀਂ ਰਹਿ ਗਿਆ।
हाँ जी हाँ जी हाँ जी हाँ जी हाँ जी हाँ जी।
ਤੇ ਤੁਸੀਂ ਮਤਲਬ ਕੀ ਸੁਝਾਅ ਦੇਣਾ ਚਾਹੁੰਦੇ ਹੋ ਜੇ ਸਾਡੇ ਕੋਈ ਪੰਜਾਬ ਦੇ ਵਿੱਚ ਇਹ ਖੇਤੀ ਕਰਨਾ ਚਾਹੁੰਦਾ, ਵੀ ਕਿੰਨਾ ਕੁ ਖਰਚਾ ਆਉਂਦਾ ਜੇ ਤੁਹਾਨੂੰ, ਜਿਵੇਂ ਆਹ ਸਾਰਾ ਸ਼ੈੱਡ ਵਗੈਰਾ ਲਗਾਇਆ ਤੁਸੀਂ?
ਜਿਹੜਾ ਭਾਈ ਪੁੱਛਣਾ ਚਾਹੁੰਦਾ ਹੈ ਸਾਰੂ ਬਾਈ ਬਾਈ ਭਾਈਆਂ ਨੂੰ ਵਧੀਆ ਸਲਾਹ ਦੇਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ
ਹਾਂਜੀ, बढ़िया वो करेंगे।
ਹਾਂਜੀ ਹਾਂਜੀ। ਤੇ ਵੀਰੇ ਆਏ ਆ ਜੋ ਜੋ ਕਿੱਤਾ ਆਪਾਂ ਕੋਈ ਕਰਦੇ ਆਂਗੇ ਦੇਖੋ ਨਾ, ਉਹਦੀ ਆਪਾਂ ਨੂੰ ਨੌਲੇਜ ਹੋ ਜਾਂਦੀ, ਤੁਹਾਨੂੰ ਲੰਬੇ ਚਿਰ ਤੋਂ ਇਹ ਕਿੱਤਾ ਕਰ ਰਹੇ ਹੋਗੇ।
ਹਾਂਜੀ ਹਾਂਜੀ
ਤੇ ਇਹਦੇ ਨਾਲ ਨਾਲ ਤੁਸੀਂ ਹੋਰ ਖੇਤੀ ਵੀ ਕਰਦੇ ਹੋ?
ਹਾਂਜੀ ਵੀਰ ਜੀ, ਮੈਂ ਖੇਤੀ ਕਰਦਾ,
ਹਾਂ, ਕਿੰਨੇ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ?
ਵੀਹ ਕਿੱਲਿਆਂ ਦੀ ਖੇਤੀ ਕਰਦਾ।
ਅੱਛਾ, ਵੀਹ ਕਿੱਲਿਆਂ ਦੀ ਖੇਤੀ ਕਰਦੇ ਹੋ।
ਹਾਂਜੀ
ਇਹ ਮਤਲਬ ਹੁਣ ਜਿਹੜੀ ਇਹ ਘਟ ਗਿਆ ਹਨਾ,
ਹਾਂਜੀ, ਘਟ ਗਿਆ ਵੀਰ ਜੀ ਹੁਣ ਤਾਂ।
ਮਤਲਬ ਥੋੜਾ ਥੋੜਾ ਆ ਰਿਹਾ ਹੈਗਾ।
ਹਾਂਜੀ ਵੀਰ ਜੀ।
ਇਹ ਜਿਹੜੀ ਇਹ ਚੀਜ਼ ਬਣਾਈ ਹੋਈ ਹੈ ਕੰਪੋਸਟ ਵੀਰੇ, ਇਹ ਅਗਲੇ ਸਾਲ ਇਹ ਤਾਂ ਨਹੀਂ ਕੰਮ ਆਉਂਦੀ?
ਨਹੀਂ ਵੀਰ ਜੀ,
ਅੱਛਾ, ਫਿਰ ਇਹਦਾ ਆਪਾਂ ਕੀ ਕਰਦੇ ਆਂਗੇ?
ਇਹ ਵੀਰ ਜੀ ਖੇਤਾਂ ਤੇ ਪਾਣਗੇ, ਜਿਸ ਤਰ੍ਹਾਂ ਆਪਾਂ ਰੂੜੀ ਪੈਂਦੇ ਆ।
ਅੱਛਾ, ਠੀਕ ਹੈ, ਬਸ ਰੂੜੀ ਦਾ ਕੰਮ ਦੇ ਦੂ ਇਹ, ਮਤਲਬ ਉਦੋਂ ਬਾਅਦ ਤੁਸੀਂ ਦੁਬਾਰੇ ਫੇਰ ਤਿਆਰ ਕਰੋਗੇ।
ਹਾਂਜੀ ਹਾਂਜੀ ਵੀਰ ਜੀ।
ਲੈ ਵੀਰ ਵੀ ਦੇਖ ਕਿੰਨਾ ਸੋਹਣਾ ਬਾਈ ਨੇ ਇਹ farm ਆ ਜੋ ਕਿ ਮਤਲਬ ਤਿਆਰ ਕੀਤਾ ਹੈਗਾ Masrom ਦੀ ਖੇਤੀ। ਬਹੁਤ ਲਾਹੇਵੰਦ ਧੰਦਾ ਇਹ, ਜੇ ਆਪਾਂ ਸੋਚੀਏ ਅੱਜ ਕੱਲ੍ਹ ਦੇ ਤੇ, ਪਰ ਇਹ ਮਿਹਨਤ ਬਹੁਤ ਕਰਨੀ ਪੈਂਦੀ ਆ। ਕੋਈ ਵੀ ਕੰਮ ਹੈਗਾ, ਖੇਤੀ, ਹਰੇਕ ਕੰਮ ਦੇ ਵਿੱਚ ਮਿਹਨਤ ਤਾਂ ਹੁੰਦੀ ਹੁੰਦੀ ਹੈ। ਦੇਖੋ ਵੀਰ ਜੀ, ਜੋ ਬਾਈ ਅੱਜ ਕੱਲ੍ਹ ਮਤਲਬ ਤੁਹਾਡੇ ਸਾਡੇ ਪੰਜਾਬ ਦੇ ਵਿੱਚ ਜੋ ਬਾਹਰ ਜਾਣ ਦਾ ਰੁਝਾਨ ਆ ਉਹ ਬਹੁਤ ਜ਼ਿਆਦਾ ਆ, ਤੁਹਾਡੇ ਹਰਿਆਣੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੈਗਾ ਕੋਈ?
ਹਾਂਜੀ,
हाँ जी, हुण होया जी, पहले नहीं था जी।
ਅੱਛਾ, ਹੁਣ ਹੋਇਆ, ਠੀਕ ਹੈ। ਤੇ ਉਹਨਾਂ ਨੂੰ ਤੁਸੀਂ ਬਾਹਰ ਜੋ ਇਹ ਤੁਸੀਂ ਖੇਤੀ ਦਾ ਕਿੱਤਾ ਕਰਦੇ ਹੋ, ਤੁਸੀਂ ਉਹਨਾਂ ਨੂੰ ਕੀ, ਨੌਜਵਾਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ ਜਿਹੜੇ ਬਾਹਰ ਜਾਂਦੇ ਨੇ ਵੀ ਇਹ 'ਚ ਲਾਹੇਵੰਦ ਧੰਦਾ ਵੀ ਤੁਸੀਂ ਜੇ ਆਪਾਂ ਉਹਦੇ ਨਾਲ ਹਨਾ?
हाँ जी, तो वीर जी आप आपकी समझ होवे जी।
ਹਾਂ, ਠੀਕ ਹੈ।
देखो किसी ने बाहर जाने का बढ़िया लगा, किसी ने आपका बिजनेस बढ़िया लग गया जी।
ਹੂੰ ਹੂੰ ਤੇ ਜੋ ਇਹ ਆਪਦਾ ਹੈਗਾ, ਆਪਦੇ ਵਰਗੀ ਕੋਈ ਸਰਦਾਰੀ ਤਾਂ ਨਹੀਂ ਹੈਗੀ, ਹਨਾ?
हाँ ये तो है ही है जी, ये तो अपने बुजुर्ग भी कहते आए हैं जी।
ਆਪਣਾ ਕੰਮ ਆਪਣਾ
ਹੂੰ
हाँ जी।
ਹੁੰਦਾ ਹੈ।
ਹਾਂ, ਤੇ ਦੇਖੋ ਵੀਰੇ, ਆਪਾਂ ਜੋ ਵੀ ਕੰਮ ਕਰਦੇ, ਦੇਖੋ ਬਾਹਰ ਜਾ ਕੇ ਵੀ ਕੰਮ ਕਰਨਾ ਹੈਗਾ।
हाँ जी।
ਉਰੇ ਤੁਸੀਂ ਆਪਦਾ ਕੰਮ ਕੀਤਾ, ਆਪਦੇ ਖੇਤ ਰਹਿੰਦੇ ਹੋ, ਚੰਗਾ ਤੁਸੀਂ ਖਾਂਦੇ ਹੋ ਪੀਂਦੇ ਹੋ, ਆਪਦੇ ਘਰੇ ਬੱਚਿਆਂ 'ਚ ਰਹਿੰਦੇ ਹੋ, ਦੇਖੋ ਹਨਾ। ਪਰ ਆਹ ਮਾਹੌਲ, ਆਹ ਆਹ ਧਰਤੀ ਉੱਥੇ ਤਾਂ ਨਹੀਂ ਮਿਲਣੀ ਆਪਾਂ ਨੂੰ ਯਾਰ, ਇਹੋ ਜਿਹਾ ਮੌਸਮ ਵੀ ਨਹੀਂ ਮਿਲਣਾ ਹੈਗਾ ਹੈ।
ना जी, नहीं नहीं नहीं।
ਇਹ ਚੀਜ਼ਾਂ ਵੀ ਦੇਖੋ। ਲਓ ਜੀ ਭਰਾਵੋ, ਆਪਾਂ ਤੁਹਾਨੂੰ ਹਰਿਆਣੇ ਦੇ ਵਿੱਚ ਤੁਹਾਨੂੰ Masrom ਦੀ ਖੇਤੀ ਜੋ ਕਿ ਬਾਈ ਕਰਦੇ ਨੇ, ਲੰਮੇ ਸਮੇਂ ਤੋਂ ਖੇਤੀ ਕਰਦੇ ਨੇ ਇਹ।
ਖਨੌਰੀ ਕੋਲ
ਮੇਰੇ ਹਿਸਾਬ ਖਨੌਰੀ ਦੇ ਕੋਲ ਜਿਹੜਾ ਪਿੰਡ ਹੈ, ਰੇ ਕਿਹੜਾ ਵੀਰੇ?
ਰੇਵਾ।
रेवर जी।
ਰੇਵਰ, ਰੇਵਰ ਪਿੰਡ ਹੈ। ਬਹੁਤ ਅੱਠ ਨੌ ਸਾਲਾਂ ਤੋਂ ਬਾਈ ਇਹ ਖੇਤੀ ਕਰ ਰਹੇ ਨੇ ਤੇ ਵਧੀਆ ਮੁਨਾਫਾ ਵੀ ਕਰ ਰਹੇ ਨੇ। ਤੇ ਮਤਲਬ ਇਹਦੇ ਵਾਸਤੇ ਆਪਾਂ ਨੂੰ ਸਿਖਲਾਈ ਲੈਣ ਦੀ ਲੋੜ ਹੁੰਦੀ ਹੈ। ਖੇਤੀ ਆਪਾਂ ਹਰੇਕ ਕਿਤੇ ਕਰ ਸਕਦੇ ਹੈਗੇ। ਜੇ ਆਪਾਂ ਇਹ ਸਹਾਇਕ ਧੰਦੇ ਅਪਣਾਵਾਂਗੇ ਖੇਤੀ ਦੇ ਨਾਲ ਨਾਲ, ਤਾਂ ਆਪਣਾ ਇੱਕ ਤਾਂ ਮਤਲਬ ਰੋਜੀ ਰੋਟੀ ਵਧੀਆ ਚੱਲੀ ਜਾਂਦੀ ਹੈ, ਤੇ ਦੂਸਰਾ ਭਰਾਵੋ ਆਪਣੇ ਜਿਹੜੇ ਬੱਚੇ ਨੇ ਉਹ ਵੀ ਆਪਾਂ ਨੂੰ, ਕਿਉਂਕਿ ਜੇ ਆਪਾਂ ਕੋਲੇ ਪੈਸਾ ਹੋਊਗਾ ਤਾਂ ਅੱਜ ਕੱਲ੍ਹ ਆਪਣਾ ਜੋ ਜ਼ਿੰਦਗੀ ਹੈ, ਮਹਿੰਗਾਈ ਦਾ ਜ਼ਮਾਨਾ ਹੈ, ਤੇ ਉਹਦੇ ਨਾਲ ਖੇਤੀ ਦੇ ਨਾਲ ਨਾਲ ਇਹ ਸਹਾਇਕ ਧੰਦੇ ਆਪਣਾ ਡੇਲੀ ਮਤਲਬ ਪੈਸੇ ਆਉਂਦੇ ਰਹਿੰਦੇ ਨੇ। ਇਹ ਮਤਲਬ ਨੌਵੇਂ ਮਹੀਨੇ ਦੀ ਸਟਾਰਟ ਹੋ ਕੇ ਪੰਜ ਛੇ ਮਹੀਨੇ ਲਗਾਤਾਰ ਚੱਲਦੀ ਹੈ, ਠੀਕ ਹੈ।
हाँ जी वीर।
ਤੇ ਇੱਕ ਵਾਰੀ ਬਾਈ ਨੇ ਸੈਟਅਪ ਕਰ ਲਿਆ ਹਨਾ, ਤੇ ਉਸ ਤੋਂ ਬਾਅਦ ਆਏ ਸਾਲ ਮੈਨੂੰ ਲੱਗਦਾ ਤੁਹਾਨੂੰ ਥੋੜ੍ਹੀ ਮਿਹਨਤ ਵੀ ਘੱਟ ਲੱਗਦੀ ਹੋਊ।
हाँ जी। हाँ जी। हाँ जी वीर जी,
ਜਿਵੇਂ ਆਹ ਵਗੈਰਾ ਸਾਰਾ ਸਿਸਟਮ ਇਹ ਐਂ ਹੀ ਰਹਿ ਜਾਂਦਾ ਹੋਊਗਾ, ਆਹ ਲਿਫਾਫੇ ਵਗੈਰਾ ਹੀ, ਮਤਲਬ ਕੱਲਾ ਬਸ ਆਹ ਕੰਪੋਸਟ ਹੈ ਜਿਹੜੀ ਇਹ ਇਹ ਬਾਹਰ ਨਿਕਲ ਕੇ ਤੁਸੀਂ ਨਵੀਂ ਪਾ ਦੋਗੇ।
अगले साल यही काम आऊगा। हाँ जी। हाँ जी। हाँ ये निकलेगी बाहर। हाँ जी। हाँ जी।
ਇਹ ਖੇਤਾਂ 'ਚ ਪ- ਛੇ ਖੇਤਾਂ ਵਿੱਚ ਪਊਗੀ ਜੀ ਇਹ।
ਹਾਂ ਹਾਂ, ਇਹਦੇ ਵਿੱਚ ਤੁਸੀਂ ਨਵੀਂ ਭਰ ਦੋਗੇ, ਠੀਕ ਹੈ।
हाँ जी।
ਤੇ ਇਹਦੇ ਵਿੱਚ ਕੋਈ ਸਪਰੇਅ ਸਪਰੂ ਵੀ ਹੁੰਦੀ ਹੈ ਵੀਰੇ?
नहीं वीर जी।
ਅੱਛਾ, ਬਿਨ ਬਿਨ ਬਸ ਇਹ ਤਾਂ ਮਤਲਬ ਆਰਗੈਨਿਕ ਚੀਜ਼ ਹੈਗੀ।
हाँ जी।
ਫੋਕਾ ਪਾਣੀ।
ਹਾਂ, ਦੇਖੋ ਭਰਾਵੋ, ਆਪਾਂ ਨੂੰ ਅਜਿਹੇ ਕਿਸਾਨ ਭਰਾਵਾਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਹੈ। ਤੇ
ਪਾਣੀ ਵਗੈਰਾ ਲਾਉਣੇ ਫਿਰ ਇਹਨੂੰ?
ਹਾਂਜੀ, ਪਾਣੀ ਲਾਉਂਦੇ ਆ।
हाँ जी वीर जी, लाने।
ਅੱਛਾ, ਪਾਣੀ ਲੱਗਦਾ।
ਹਾਂ, ਪਾਣੀ ਤਾਂ ਲੱਗਦਾ ਹੀ ਲੱਗਦਾ ਵੀਰੇ, ਇਹਨੂੰ ਪਾਣੀ ਲੱਗਦਾ ਹੈਗਾ। ਮਤਲਬ ਇਹ ਜਿਹੜੀ ਚੀਜ਼ ਹੈ ਇਹਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪਾਣੀ ਦੇਈ ਜਾਂਦੇ ਨੇ, ਮਤਲਬ ਲਾਈਟ ਪਰ ਵਗੈਰਾ ਆਪਾਂ।
ਇਹਨੂੰ ਪਾਣੀ ਦੀ ਨਮੀ ਚਾਹੀਦੀ ਹੈ ਬਸ, ਨਮੀ।
ਹਾਂ, ਨਮੀ ਬਸ ਥੋੜ੍ਹੀ ਥੋੜ੍ਹੀ ਨਮੀ ਦੇ ਨਾਲ ਦੀ ਖੇਤੀ ਹੈ ਇਹ। ਮਤਲਬ ਦੇਖੋ ਇਹਦੇ ਵੀਰੇ ਕੋਈ ਮਤਲਬ ਤੁਸੀਂ
ਇਹਨੂੰ ਕੋਈ ਵੀ ਘਰੇ ਵੀ ਕਰ ਸਕਦਾ ਜੀ, ਦਸ ਬਾਰਾਂ ਬਾਰਾਂ ਬਾਈ ਦਸ ਬਾਈ ਕਮਰੇ ਕਮਰੇ 'ਚ ਵੀ ਕਰ ਸਕਦਾ।
ਹੂੰ ਹਾਂ, ਠੀਕ ਹੈ।
ਹਾਂ,
ਅੱਛਾ, ਤੇ ਮਾੜਾ ਜਿਹਾ ਤੁਸੀਂ ਦੱਸ ਦਿਓ ਭਰਾਵਾਂ ਨੂੰ ਵੀ ਕੀ ਗੱਲਬਾਤ ਹੈ ਇਹਦੇ ਬਾਰੇ ਪੂਰੀ।
ਜਿਹੜੇ ਅੱਜ ਕੱਲ੍ਹ ਵਿਹਲੇ ਰਹਿ- ਵਿਹਲੇ ਨੇ ਬਈ, ਉਹ ਵੀ ਇਸ ਕੰਮ ਨੂੰ ਆਪਣੇ ਘਰੇ ਥੋੜ੍ਹੀ ਬਹੁਤੀ ਜਗ੍ਹਾ ਹੁੰਦੀ ਹੈ, ਉਹ ਵੀ ਕਰ ਸਕਦੇ ਨੇ।
ਹਾਂ, ਹੂੰ ਹੂੰ
ਵਧੀਆ ਫਾਇਦੇਮੰਦ ਕੰਮ ਹੈ ਜੀ, ਕੋਈ ਵੀ ਕਰ ਸਕਦਾ ਹੈ।
ਹਾਂ, ਬਾਕੀ ਕਈ ਬੰਦਿਆਂ ਨੂੰ ਰੁਜ਼ਗਾਰ ਵੀ ਮਿਲਦਾ ਹਨਾ, ਕਿਉਂ ਟਰਾਂਸਪੋਰਟ ਵਗੈਰਾ ਜੋ ਆਪਾਂ ਦਿੰਦੇ ਆ ਦੇਖ
ਹਾਂਜੀ ਹਾਂ। ਜਦੋਂ ਆਪਾਂ ਕੰਮ ਕਰਦੇ ਜਨੂੰਨ ਵੜ ਵੜਦਾ ਕੰਮ ਕਰਨ ਨੂੰ, ਕੋਈ ਹੋਰ ਕੰਮ ਹੋਰ ਕੰਮ ਕਰ ਵੀ ਸਕਦਾ ਬੰਦਾ ਹੈ।
ਕੰਮ। ਹਾਂ, ਦੇਖੋ ਕਿੱਤਾ ਕੋਈ ਵੀ ਹੈ, ਤੁਸੀਂ ਨੇ ਇਹ ਖੇਤੀ ਚੁਣੀ ਹੈ, ਕੋਈ ਬੰਦਾ ਕੋਈ ਸਬਜ਼ੀ ਦੀ ਕਾਸ਼ਤ ਕਰ ਸਕਦਾ, ਕੋਈ ਹੋਰ ਕੰਮ ਕਰ ਸਕਦਾ, ਸਮਝ ਗਿਆ।
ਹਾਂਜੀ
ਤੇ ਉਹਦੇ ਨਾਲ ਇਹ ਭਰਾਵੋ ਵੀ ਇਹ ਆਪਣਾ ਜਿਹੜਾ ਕਿੱਤਾ ਹੈ, ਖੇਤੀ ਦੇ ਨਾਲ ਸਹਾਇਕ ਕਿੱਤਾ, ਇਹ ਖੁੰਬਾਂ ਦਾ ਕਾਸ਼ਤ ਜੋ ਬਾਈ ਕਰਦੇ ਨੇ, ਬਹੁਤ ਵਧੀਆ ਕਿੱਤਾ। ਦੇਖੋ ਇਹ ਜੇ ਆਪਾਂ ਖੁੰਬ ਮਤਲਬ ਤਿਆਰ, ਇੱਕ ਤਾਂ ਇਹ ਸਿਹਤ ਲਈ ਵੀ ਬਹੁਤ ਚੰਗੀ ਆ ਨਾ, ਇਹਦੀ ਸਬਜ਼ੀ ਵੀ ਬਹੁਤ ਟੇਸਟ ਬਣਦੀ ਹੈਗੀ।
ਹਾਂਜੀ ਹਾਂ। ਸਬਜ਼ੀਆਂ ਬਹੁਤ ਵਧੀਆ ਬਣਦੀਆਂ ਨੇ, ਪ੍ਰੋਟੀਨ ਸਭ ਤੋਂ ਜ਼ਿਆਦਾ ਹੁੰਦਾ ਹੈ ਜੀ।
ਹਾਂ, ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ।
ਹਾਂ, ਤੇਰੇ ਅੰਡੇ ਮੀਟ ਨਾਲੋਂ ਬਹੁਤ ਵਧੀਆ ਨੈਚੁਰਲ ਚੀਜ਼ ਹੁੰਦੀ।
ਹਾਂ, ਜੋ ਮਤਲਬ ਸ਼ਾਕਾਹਾਰੀ ਬੰਦੇ ਨੇ, ਜਿਵੇਂ ਜੋ ਕੋਈ ਗੁਰਸਿੱਖ ਨੇ ਜਾਂ ਕੋਈ ਹੋਰ ਕੋਈ ਵੀ ਬੰਦਾ ਹਨਾ, ਜੋ ਆਂਡਾ ਮੀਟ ਨਹੀਂ ਖਾਂਦਾ, ਉਹ ਇਹ ਚੀਜ਼ ਨਾਲ ਆਪਣਾ ਪ੍ਰੋਟੀਨ ਵਗੈਰਾ ਪੂਰੀ ਕਰ ਸਕਦਾ ਹੈਗਾ।
ਹਾਂ ਹਾਂਜੀ ਹਾਂ। ਹਾਂ ਹਾਂਜੀ ਹਾਂ, ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ, ਛੋਟੇ ਬੱਚਿਆਂ ਵਾਸਤੇ ਪ੍ਰੋਟੀਨ ਸਭ ਤੋਂ ਜ਼ਿਆਦਾ ਹੁੰਦੀ ਹੈ ਜੀ।
ਹਾਂ, ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂ।
ਪ੍ਰੋਟੀਨ ਮਤਲਬ ਬੱਚਿਆਂ ਵਾਸਤੇ ਵੀ ਇਹ ਚੀਜ਼ ਬਹੁਤ ਵਧੀਆ ਹੈਗੀ।
ਹਾਂਜੀ।
ਤੇ ਬਾਈ ਇੱਕ ਦੋਸਤੋ ਐਡਰੈਸ ਬੋਲ ਦਿਓ ਆਪਣਾ।
ਆਪਣਾ ਖਨੌਰੀ ਬਾਰਡਰ ਕੋਲ ਰਿਓਰ ਪਿੰਡ ਹੈ ਜੀ।
ਠੀਕ ਹੈ, ਤੇ ਇੱਕ ਮੋਬਾਈਲ ਨੰਬਰ ਦੱਸ ਦਿਓ ਦਰਸ਼ਕਾਂ ਨੂੰ।
ਅਠਾਸੀ ਸੱਤ ਸੌ ਬਾਈ ਜ਼ੀਰੋ ਸੋਲਾਂ ਚੌਦਾਂ ਫੋਨ ਨੰਬਰ ਹੈ ਜੀ ਆਪਣਾ।
ਹੂੰ ਤੇ ਦੋਸਤੋ ਆਪਾਂ ਨੇ ਤੁਹਾਨੂੰ ਅੱਜ ਜੋ ਖੁੰਬਾਂ ਦੀ ਖੇਤੀ ਕਰਦੇ ਨੇ ਕਿਸਾਨ ਭਰਾ, ਉਹਨਾਂ ਨਾਲ ਮੁਲਾਕਾਤ ਕੀਤੀ ਸੀ ਤੇ ਤੁਹਾਨੂੰ ਖੁੰਬਾਂ ਦਾ farm ਵੀ ਦਿਖਾਇਆ ਤੇ ਬਾਈ ਨੇ ਪੂਰੀ ਆਪਾਂ ਨੂੰ ਡਿਟੇਲ 'ਚ ਵੀ ਦੱਸਿਆ ਵੀ ਜਿਹੜੀ ਖੁੰਬਾਂ ਦੀ ਖੇਤੀ ਹੈ, ਦੇਖੋ ਖੇਤੀ ਦੇ ਨਾਲ ਨਾਲ ਇਹ ਸਹਾਇਕ ਧੰਦੇ ਅਪਣਾਉਣੇ ਪੈਂਦੇ ਨੇ ਤਾਂ ਕਿ ਆਪਣਾ ਵੀ ਜੋ ਰੁਜ਼ਗਾਰ ਹੈਗਾ ਉਹ ਚੱਲਦਾ ਰਹੇ ਤੇ ਨਾਲ ਦੇ ਨਾਲ ਹੋਰ ਰੁਜ਼ਗਾਰ ਵੀ ਮਿਲਦਾ ਰਹਿੰਦਾ ਹੈਗਾ।
ਸੋ।
ਦੋਸਤੋ ਆਪਾਂ ਅਜਿਹੀਆਂ ਵੀਡੀਓ ਤੁਹਾਨੂੰ ਹੋਰ ਲੈ ਕੇ ਆਉਂਦੇ ਰਹਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ। ਜਿਹੜੇ ਭਰਾ ਨਵੇਂ ਜੁੜਦੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।